ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਰਾਤ ਨੂੰ ਬਾਰਾਂ ਵਜੇ ਆ ਇੱਕ ਪਾਠ ਕਰਕੇ ਅਰਦਾਸ ਕੀਤੀ। ਜੋ ਕੰਮ ਇੱਕ ਸਾਲ ਤੋਂ ਰੁਕਿਆ ਹੋਇਆ ਸੀ ਉਹ ਸਿਰਫ ਨੌਂ ਘੰਟੇ ਦੇ ਵਿੱਚ ਪੂਰਾ ਹੋ ਗਿਆ। ਕਿਹੜਾ ਪਾਠ ਕੀਤਾ, ਕਿਸ ਤਰੀਕੇ ਨਾਲ ਕੀਤਾ, ਕਿਸ ਤਰ੍ਹਾਂ ਅਰਦਾਸ ਕੀਤੀ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਹ ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹ ਆਗਰੇ ਦੀ ਘਟਨਾ ਹੈ। ਤੇ ਮੈਂ ਹਮੇਸ਼ਾ ਇੱਕ ਚੀਜ਼ ਤੁਹਾਨੂੰ ਬਾਰ-ਬਾਰ ਕਹੀ ਹੈ ਵੀ ਜਦੋਂ ਕੋਈ ਵੀ gurbani ਆਪਾਂ ਜਪਦੇ ਹਾਂ, ਚਾਹੇ ਕੋਈ ਸਿਮਰਨ ਕਰਦੇ ਹਾਂ, ਚਾਹੇ ਮੂਲ ਮੰਤਰ ਸਾਹਿਬ ਹੀ ਕਰਦੇ ਹਾਂ, ਚਾਹੇ ਸਤਿਨਾਮ ਸ਼੍ਰੀ ਵਾਹਿਗੁਰੂ ਜਪਦੇ ਹਾਂ, ਬਸ ਪੂਰੇ ਵਿਸ਼ਵਾਸ ਨਾਲ, ਪੂਰੇ ਪਿਆਰ ਨਾਲ, ਸਹਿਜੇ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ ਜਪਿਆ ਕਰੋ। ਜਿਸ ਦਿਨ ਸਾਡਾ ਵਿਸ਼ਵਾਸ, ਸਾਡੀ ਸ਼ਰਧਾ ਭਾਵਨਾ ਪੱਕੀ ਹੋ ਜਾਂਦੀ ਹੈ ਨਾ, ਉਸੇ ਦਿਨ ਗੁਰੂ ਸਾਹਿਬ ਜੀ ਸਾਡੀ ਪਹਿਲੀ ਅਰਦਾਸ ਤੇ ਹੀ ਸਾਡੇ ਸਾਰੇ ਕਾਰਜ ਸਵਾਰ ਦਿੰਦੇ ਨੇ। ਤਾਂ ਸਾਨੂੰ ਸਭ ਤੋਂ ਅਹਿਮ ਜਿਹੜੀ ਚੀਜ਼ ਆ ਕਿਹੜੀ ਹੈ ਜਿਹਦੀ ਲੋੜ ਹੈ? ਵਿਸ਼ਵਾਸ ਤੇ ਪੱਕੀ ਸ਼ਰਧਾ ਭਾਵਨਾ ਦੀ। ਸੋ ਹੁਣ ਮੈਂ ਤੁਹਾਡੇ ਨਾਲ ਘਟਨਾ ਸ਼ੇਅਰ ਕਰਦੀ ਆ। ਆਗਰੇ ਦਾ ਇੱਕ ਗੁਰਸਿੱਖ, ਉਹਦਾ ਬੜਾ ਪਿਆਰ ਸੀ ਹਿੰਦੂ ਧਰਮ ਦੇ ਮਹਾਂਪੁਰਸ਼ ਦੇ ਨਾਲ। ਹਿੰਦੂ ਧਰਮ ਦੇ ਵਿੱਚ ਵੀ ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਸੰਤ ਮਹਾਂਪੁਰਸ਼ ਹੁੰਦੇ ਆ, ਹਿੰਦੂ ਧਰਮ ਦੇ ਵਿੱਚ ਵੀ ਕਈ ਲੋਕ ਉਹਨਾਂ ਨੂੰ ਸੁਆਮੀ ਕਹਿੰਦੇ ਨੇ, ਕੋਈ ਸੰਤ ਮਹਾਂਪੁਰਸ਼ ਕਹਿੰਦੇ ਨੇ। ਉਹਨਾਂ ਨਾਲ ਬੜਾ ਪਿਆਰ ਸੀ। ਤੇ ਇੱਕ ਚੀਜ਼ ਮੈਂ ਹੋਰ ਜ਼ਰੂਰ ਸ਼ੇਅਰ ਕਰੂੰਗੀ, ਜਿਵੇਂ ਸਿੱਖ ਧਰਮ ਦੇ ਵਿੱਚ ਇਦਾਂ ਦੇ ਮਹਾਂਪੁਰਸ਼ ਨੇ ਜੋ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਸਾਰੇ ਧਰਮਾਂ ਨੂੰ ਪਿਆਰ ਕਰਦੇ ਨੇ, ਉਸੇ ਤਰੀਕੇ ਨਾਲ ਹਿੰਦੂ ਧਰਮ ਦੇ ਵਿੱਚ ਵੀ ਕੁਝ ਮਹਾਂਪੁਰਸ਼ ਏਦਾਂ ਦੇ ਜਿਹੜੇ ਸਾਰੇ ਧਰਮਾਂ ਦਾ ਪਿਆਰ ਕਰਦੇ ਨੇ, ਸਾਰੇ ਧਰਮਾਂ ਨੂੰ ਵੀ ਆਪਣਾ ਸਤਿਕਾਰ ਕਰਦੇ ਨੇ। ਸਾਰੇ ਧਰਮਾਂ ਵਿੱਚ ਹੀ ਚੰਗੀਆਂ ਰੂਹਾਂ ਵੀ ਹੁੰਦੀਆਂ, ਸਾਰੇ ਧਰਮਾਂ ਵਿੱਚ ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਆ ਜਿਹੜੇ ਆਪਾਂ ਕਹਿ ਦਿੰਦੇ ਹਾਂ ਬਸ ਉਹਨਾਂ ਦਾ ਮਕਸਦ ਹੁੰਦਾ ਵੀ ਥੋੜਾ ਮਾਹੌਲ ਖਰਾਬ ਕਰਨਾ। ਪਰ ਸਾਰੇ ਧਰਮਾਂ ਵਿੱਚ ਏਦਾਂ ਦੀਆਂ ਰੂਹਾਂ ਵੀ ਹੈ ਜੋ ਸਭ ਨੂੰ ਪਿਆਰ ਕਰਦੀਆਂ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੀਆਂ ਨੇ। ਸੋ ਏਦਾਂ ਦੇ ਹੀ ਉਹ ਮਹਾਂਪੁਰਸ਼ ਸੀ।
ਉਹ ਗੁਰਸਿੱਖ ਦਾ ਬੜਾ ਪਿਆਰ ਸੀ ਉਹਨਾਂ ਨਾਲ। ਤੇ ਉਹ ਇੱਕ ਵਾਰੀ ਨਾ ਉਹਨਾਂ ਨੂੰ ਮਿਲਣ ਗਿਆ। ਉਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹਨਾਂ ਨੂੰ ਮਿਲਦਾ ਰਹਿੰਦਾ ਸੀ, ਤੇ ਪਰ ਇੱਕ ਵਾਰੀ ਨਾ ਉਹ ਕਾਫੀ ਟਾਈਮ ਦਾ ਸਮਾਂ ਪੈ ਗਿਆ, ਕਾਫੀ ਟਾਈਮ ਜਾਣੀ ਉਹ ਉਹਨੂੰ ਵਿਹਲ ਨਹੀਂ ਮਿਲੀ, ਕਿਉਂਕਿ ਉਹਦਾ ਆਪਦਾ ਵੀ ਬਹੁਤ ਤਕੜਾ ਕਾਰੋਬਾਰ ਸੀ, ਜਿਹੜਾ ਆਹ ਬੂਟ ਬਣਾਉਣ ਦਾ, ਜੁੱਤੀਆਂ ਵਗੈਰਾ ਬਣਾਉਣ ਦੀ ਨਾ ਉਹਦੀ ਫੈਕਟਰੀ ਸੀ। ਉਹਦੇ ਵਿੱਚ ਉਹਨੂੰ ਵਿਹਲ ਨਾ ਮਿਲੀ, ਇੰਨਾ ਬਿਜ਼ੀ ਹੋ ਗਿਆ, ਕੰਮ ਵੱਧ ਗਿਆ ਸੀ ਉਹਦਾ, ਤਾਂ ਉਹਦਾ ਕਰਕੇ ਫਿਰ ਥੋੜ੍ਹਾ ਉਹਨੂੰ ਟਾਈਮ ਨਾ ਮਿਲਿਆ, ਕਾਫੀ ਟਾਈਮ ਉਹਨਾਂ ਨੂੰ ਮਿਲਿਆ ਨਾ। ਜਦੋਂ ਉਹਨਾਂ ਨੇ ਇੱਕ ਵਾਰੀ ਉਹਨੇ ਸੋਚਿਆ ਵੀ ਅੱਜ ਮੈਂ ਉਹਨਾਂ ਨੂੰ ਮਹਾਂਪੁਰਸ਼ਾਂ ਨੂੰ ਮਿਲ ਕੇ ਆਵਾਂ, ਵੀ ਬਹੁਤ ਸਮਾਂ ਹੋ ਗਿਆ। ਜਦੋਂ ਗਿਆ ਉਹਨਾਂ ਨੂੰ ਮਿਲਣ ਤੇ ਉਹਨਾਂ ਨੂੰ ਜਾ ਕੇ ਜਦੋਂ ਮਿਲਿਆ ਤੇ ਉਹਨਾਂ ਨੂੰ ਕਹਿੰਦਾ, ਮਹਾਂਪੁਰਸ਼ੋ ਬੜੀ ਰੌਣਕ ਲੱਗੀ ਹੈ, ਕਿਉਂਕਿ ਉਹ ਉਹਨਾਂ ਨੇ ਇੱਕ ਉਹ ਸਥਾਨ ਬਣਾਇਆ ਹੋਇਆ ਸੀ ਜਿੱਥੇ ਮਤਲਬ ਉਹ ਬੈਠ ਕੇ ਲੋਕਾਂ ਨੂੰ ਮਿਲਦੇ ਤੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਉਹਨਾਂ ਨੂੰ ਰਸਤਾ ਦਿਖਾਉਂਦੇ। ਕਹਿੰਦੇ ਬੜੀ ਰੌਣਕ ਲੱਗੀ ਹੋਈ ਆ। ਤਾਂ ਉਹਨਾਂ ਨੇ ਅੱਗੇ ਜਵਾਬ ਦਿੱਤਾ, ਕਹਿੰਦੇ ਇਹ ਰੌਣਕ ਵੀ ਤੁਹਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਨਾਲ ਹੈ। ਤਾਂ ਉਹਨਾਂ ਨੂੰ ਅੰਦਰੋਂ ਹੁੰਦਾ ਨਾ ਵੀ ਉਤਸੁਕਤਾ ਜਾਗ ਜਾਂਦੀ ਹੈ ਵੀ ਆਪਾਂ ਨੂੰ ਪੁੱਛਣ ਦੀ ਵੀ ਇਹ ਕਿਵੇਂ ਹੋਇਆ, ਤੁਹਾਡਾ ਕਹਿਣ ਦਾ ਮਤਲਬ ਕੀ ਆ। ਤਾਂ ਉਹਨਾਂ ਨੇ ਫਿਰ ਦੱਸਿਆ, ਕਹਿੰਦੇ ਵੀ ਜਿਹੜੀ ਜਗ੍ਹਾ ਤੇ ਆਪਾਂ ਇਹ ਸਾਰੀ ਜਗ੍ਹਾ ਬਣਾਈ ਆ ਨਾ ਥਾਂ ਤੇ, ਕਹਿੰਦੇ ਇਹ ਤਾਂ ਤੈਨੂੰ ਪਤਾ ਹੀ ਸੀ ਵੀ ਇਹ ਬਣ ਚੁੱਕੀ ਸੀ, ਕਰੋੜਾਂ ਦਾ ਆਪਾਂ ਇਹ ਤੇ ਪੈਸਾ ਲਾਇਆ ਜਿਹੜਾ ਇਹ ਥਾਂ ਹੈ। ਕਹਿੰਦੇ ਪਰ ਇਹ ਜਗ੍ਹਾ ਤੈਨੂੰ ਪਤਾ ਹੀ ਹੈ ਵੀ ਰੋਡ ਤੋਂ ਥੋੜ੍ਹਾ ਹਟ ਕੇ ਆ। ਕਹਿੰਦੇ ਹੁਣ ਸਭ ਤੋਂ ਵੱਡੀ ਮੁਸ਼ਕਲ ਸੀ ਵੀ ਇਸ ਜਗ੍ਹਾ ਨੂੰ ਰਸਤਾ ਚਾਹੀਦਾ ਸੀ, ਜਿਹੜਾ ਮੂਹਰੇ ਥਾਂ ਕਹਿੰਦੇ ਉਹ ਇੱਕ ਗੁਰਸਿੱਖ ਦਾ। ਤੇ ਕਹਿੰਦੇ ਅਸੀਂ ਨਾ ਜਗ੍ਹਾ ਤਾਂ ਇਹ ਬਣਾ ਲਈ ਸੀ, ਕਹਿੰਦੇ ਉਹ ਤੋਂ ਬਾਅਦ ਪ੍ਰੋਬਲਮ ਇਹ ਆਈ ਵੀ ਸਾਨੂੰ ਰਸਤਾ ਨਹੀਂ ਮਿਲ ਰਿਹਾ ਸੀ। ਅਸੀਂ ਬਹੁਤ ਮਿਹਨਤ ਕੀਤੀ, ਕਹਿੰਦੇ ਸਾਨੂੰ ਸਾਲ ਤੋਂ ਉੱਤੇ ਹੀ ਹੋ ਗਿਆ ਵੀ ਉਹਦੀਆਂ ਮਿੰਨਤਾਂ ਕਰਦੇ ਹੋਏ ਵੀ ਤੂੰ ਸਾਨੂੰ ਜਗ੍ਹਾ ਦੇ ਦੇ, ਵੀ ਅਸੀਂ ਇੱਥੋਂ ਦੀ ਸਾਨੂੰ ਨਿਕਲਣ ਨੂੰ ਰਸਤਾ ਚਾਹੀਦਾ। ਕਹਿੰਦੇ ਵੀ ਅਸੀਂ ਕੀਮਤ ਵੀ ਵੱਧ ਦੇਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਉਹ ਕਹਿੰਦੇ ਵੀ ਮੈਂ ਨਹੀਂ ਵੇਚਣੀ। ਕਹਿੰਦੇ ਉਹ ਕਹਿੰਦਾ ਚਾਹੇ ਜੋ ਮਰਜ਼ੀ ਕਰ ਲਓ, ਮੈਂ ਨਹੀਂ ਵੇਚਣੀ। ਕਹਿੰਦੇ ਹੁਣ ਸਾਡੇ ਲਈ ਚਿੰਤਾ ਇਹ ਸੀ ਵੀ ਥਾਂ ਤੇ ਵੀ ਪੈਸੇ ਲੱਗ ਚੁੱਕੇ, ਉੱਤੇ ਬਣਾਉਣ ਤੇ ਵੀ ਪੈਸੇ ਲੱਗ ਚੁੱਕੇ, ਕਿਉਂਕਿ ਸਾਨੂੰ ਇਹ ਸੀ ਵੀ ਚਲੋ ਪਹਿਲਾਂ ਤਿਆਰ ਕਰ ਲਈਏ ਜਗ੍ਹਾ ਤਾਂ ਮੂਹਰੋਂ ਥਾਂ ਬਾਅਦ ਚੋਂ ਲਈ ਲਵਾਂਗੇ। ਕਹਿੰਦੇ ਪਰ ਇਹ ਤਾਂ ਪਤਾ ਹੀ ਨਹੀਂ ਸੀ ਵੀ ਮਿਲਣਾ ਹੀ ਨਹੀਂ ਆ, ਉਸ ਬੰਦੇ ਨੇ ਮੰਨਣਾ ਹੀ ਨਹੀਂ ਆ। ਕਹਿੰਦੇ ਹੁਣ ਸਾਨੂੰ ਸਮਝ ਨਹੀਂ ਆ ਰਹੀ ਸੀ। ਤੇ ਕਹਿੰਦੇ ਮੈਂ ਇੱਕ ਦਿਨ ਜਿਹੜੇ ਸੇਵਕ ਨੇ ਉਹਨਾਂ ਨੂੰ ਪੁੱਛਿਆ ਵੀ ਕੌਣ ਹੈ ਉਹ ਬੰਦਾ, ਮਤਲਬ ਕਿ ਜਿਹੜਾ ਨਹੀਂ ਮੰਨ ਰਿਹਾ, ਕੀ ਪ੍ਰੋਬਲਮ ਹੈ। ਕਹਿੰਦੇ ਵੀ ਇਹਨਾਂ ਨੇ ਦੱਸਿਆ, ਕਹਿੰਦੇ ਵੀ ਉਹ ਇੱਕ ਗੁਰਸਿੱਖ ਹੈ। ਤੇ ਕਹਿੰਦੇ ਵੀ ਮਹਾਂਪੁਰਸ਼ ਬਹੁਤ ਕੋਸ਼ਿਸ਼ ਕੀਤੀ ਵੀ ਉਹ ਨਹੀਂ ਮੰਨਦਾ। ਕਹਿੰਦੇ ਫਿਰ ਮੈਂ ਕਿਹਾ ਵੀ ਜੇ ਗੁਰਸਿੱਖ ਆ ਨਾ, ਫਿਰ ਆਪਾਂ ਉਹਨੂੰ ਨਹੀਂ ਮਨਾਉਂਦੇ, ਆਪਾਂ ਉਹਦੇ ਗੁਰੂ ਨੂੰ ਮਨਾਉਂਦੇ ਆ, ਗੁਰੂ ਨੂੰ ਖੁਸ਼ ਕਰਦੇ ਆ ਤੇ ਉਹ ਤਾਂ ਆਪਣੇ ਆਪ ਹੀ ਮੰਨ ਜਾਵੇਗਾ। ਤੇ ਕਹਿੰਦੇ ਵੀ ਮੈਂ ਅਗਲੇ ਦਿਨ ਹੀ ਸਵੇਰੇ ਉੱਠਿਆ, ਕਹਿੰਦੇ ਮੈਂ ਸਾਢੇ ਗਿਆਰਾਂ ਵਜੇ ਉੱਠਿਆ, ਇਸ਼ਨਾਨ ਕੀਤਾ, ਬਾਰਾਂ ਵਜੇ ਕਹਿੰਦੇ ਮੈਂ ਨਾ ਚੌਕੜਾ ਮਾਰਿਆ ਤੇ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ। ਕਹਿੰਦੇ ਮੈਂ ਬੜੇ ਪਿਆਰ ਨਾਲ, ਪੂਰੇ ਵਿਸ਼ਵਾਸ ਨਾਲ, ਕਹਿੰਦੇ ਮੈਂ ਮਨ ਵਿੱਚ ਮੈਨੂੰ ਪੂਰਾ ਵਿਸ਼ਵਾਸ ਸੀ ਇਸ ਗੱਲ ਦਾ ਵੀ ਜਦੋਂ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗਾ ਨਾ, ਤਾਂ ਉਹ ਆਪਣੇ ਆਪ ਉਹਨੂੰ ਹੁਕਮ ਲਾਣਗੇ ਤੇ ਕਾਰਜ ਜਿਹੜਾ ਹੋਵੇਗਾ। ਕਹਿੰਦੇ ਮੈਂ ਪਾਠ ਸਮਾਪਤੀ ਕੀਤੀ, ਮੈਂ ਅਰਦਾਸ ਕੀਤੀ। ਉਸ ਤੋਂ ਬਾਅਦ ਕਹਿੰਦੇ ਮੈਂ ਅਰਦਾਸ ਕਰਕੇ ਕਿਹਾ, ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਚਾਹੇ ਮੈਂ ਹਿੰਦੂ ਧਰਮ ਤੋਂ ਹੀ ਹਾਂ, ਪਰ ਤੁਸੀਂ ਜਾਣਦੇ ਹੀ ਹੋ, ਤੁਹਾਨੂੰ ਪਤਾ ਹੀ ਹੈ ਸਭ ਕੁਝ। ਕਹਿੰਦੇ ਵੀ ਆਪਾਂ ਕਿਹੜੇ ਕਾਰਜ ਕਰਨੇ ਆ ਉਹ ਤਾਂ ਲੋਕ ਭਲਾਈ ਦੇ ਹੀ ਕਰਨੇ ਆ, ਪਰਮਾਤਮਾ ਦੇ ਨਾਲ ਜੋੜਨਾ ਹੀ ਹੈ, ਇੱਕ ਚੰਗੇ ਕਰਮ ਹੀ ਕਰਨੇ ਆ। ਕਹਿੰਦੇ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਇਸ ਸਥਾਨ ਵਾਸਤੇ ਰਸਤਾ ਉਹ ਨਹੀਂ ਮਿਲ ਰਿਹਾ, ਜਿਹੜਾ ਉਹ ਗੁਰਸਿੱਖ ਹੈ ਉਹ ਤੁਹਾਡਾ ਪਿਆਰਾ ਹੈ, ਤੁਹਾਡਾ ਗੁਰਸਿੱਖ ਹੈ, ਤੁਸੀਂ ਚਾਹੋ ਤਾਂ ਕਹਿੰਦੇ ਉਹ ਇੱਕ ਪਲ ਵਿੱਚ ਹਾਂ ਕਰ ਸਕਦਾ। ਤੁਸੀਂ ਮਿਹਰ ਕਰੋ, ਪਰਮਾਤਮਾ ਉਸ ਨੂੰ ਹੁਕਮ ਲਾਵੋ ਤੇ ਇੰਨਾ ਕਿਰਪਾ ਕਰਕੇ ਜਿਹੜਾ ਕਾਰਜ ਤੁਸੀਂ ਆਪ ਹੀ ਕਰਾ ਦਿਓ। ਕਹਿੰਦੇ ਮੈਂ ਬੜੇ ਪਿਆਰ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਅਰਦਾਸ ਕੀਤੀ ਤੇ ਮੈਨੂੰ ਪੂਰਾ ਵਿਸ਼ਵਾਸ ਸੀ ਵੀ ਗੁਰੂ ਸਾਹਿਬ ਜ਼ਰੂਰ ਸੁਣਨਗੇ। ਤੇ ਇੱਕ ਚੀਜ਼ ਹੋਰ ਸਮਝਣ ਦੀ ਜ਼ਰੂਰਤ ਹੈ ਵੀ ਜੇ ਸਾਡੀ ਮਨ ਸਾਫ਼ ਹੈ ਨਾ, ਜੇ ਸਾਡਾ ਅੰਦਰੋਂ ਸਾਫ਼ ਹੈ, ਸਾਡੇ ਮਨ ਵਿੱਚ ਮੈਲ ਨਹੀਂ, ਤੇ ਆਪਾਂ ਕੋਈ ਚਤੁਰਾਈ ਕੋਈ ਚਲਾਕੀ ਨਹੀਂ ਕਰ ਰਹੇ, ਗੁਰੂ ਸਾਹਿਬ ਸਭ ਜਾਣੇ ਜਾਣ ਹੈ। ਫਿਰ ਚਾਹੇ ਆਪਾਂ ਕਿਸੇ ਵੀ ਧਰਮ ਤੋਂ ਕਿਉਂ ਨਾ ਹੋਈਏ, ਆਪਾਂ ਪਰਮਾਤਮਾ ਨੂੰ ਅਗਰ ਸੱਚੇ ਦਿਲੋਂ ਧਿਆਉਂਦੇ ਆ ਨਾ, ਤਾਂ ਗੁਰੂ ਸਾਹਿਬ ਜੀ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਕਾਰਜ ਜ਼ਰੂਰ ਸਵਾਰਦੇ ਨੇ। ਕਹਿੰਦੇ ਚਲੋ ਉਸ ਤੋਂ ਬਾਅਦ ਕਹਿੰਦੇ ਵੀ ਮੈਂ ਆਪਣਾ ਜਿਹੜਾ ਸਮਾਪਤੀ ਕੀਤੀ। ਕਹਿੰਦੇ ਉਸੇ ਦਿਨ ਹੀ ਜਿੱਦਣ ਮੈਂ ਰਾਤ ਨੂੰ ਬਾਰਾਂ ਵਜੇ ਪਾਠ ਕੀਤਾ, ਸਵੇਰ ਦੇ ਨੌ ਵਜੇ, ਕਹਿੰਦੇ ਨੌ ਵਜੇ ਨਾ ਮੇਰੇ ਸੇਵਕ ਮੇਰੇ ਕੋਲ ਆਏ ਤੇ ਕਹਿੰਦੇ ਮਹਾਂਪੁਰਸ਼ੋ, ਕਹਿੰਦੇ ਵੀ ਜਿਹੜਾ ਨਾ ਉਹ ਥਾਂ ਜਿਹਦਾ ਮੂਹਰੇ ਜਿਹੜਾ ਆਪਾਂ ਨੂੰ ਰਸਤਾ ਨਹੀਂ ਦੇ ਰਹੇ ਸੀ, ਉਹ ਗੁਰਸਿੱਖ ਆਇਆ ਹੋਇਆ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ। ਕਹਿੰਦੇ ਮੈਂ ਹੈਰਾਨ, ਕਹਿੰਦੇ ਮੈਂ ਉੱਠਿਆ, ਕਿਉਂਕਿ ਦੇਖੋ ਆਪਾਂ ਨੂੰ ਵਿਸ਼ਵਾਸ ਤਾਂ ਹੁੰਦਾ, ਪਰ ਜਦੋਂ ਉਹ ਚੀਜ਼ ਹੁੰਦੀ ਆ ਨਾ, ਉਹ ਕੰਮ ਬਣਨਾ ਸ਼ੁਰੂ ਹੁੰਦਾ, ਤਾਂ ਸਾਡੀ ਅੰਦਰੋਂ ਜਿਹੜੀ ਭਾਵਨਾ ਵਿਰਾਗ ਹੋਰ ਵੀ ਉੱਠ ਖੜਦਾ। ਤਾਂ ਕਹਿੰਦੇ ਮੈਂ ਉਹਨਾਂ ਦੇ ਕੋਲ ਗਿਆ ਤੇ ਕਹਿੰਦੇ ਮੈਂ ਨਿਮਰਤਾ ਨਾਲ ਹੱਥ ਜੋੜ ਕੇ ਯਾਨੀ ਕਿ ਪੁੱਛਿਆ ਵੀ ਹਾਂਜੀ ਦੱਸੋ ਤੁਸੀਂ ਵੀ ਆਏ ਹੋ, ਕੋਈ ਕੰਮ ਹੈ? ਕਹਿੰਦੇ ਮਨ ਵਿੱਚ ਮੈਨੂੰ ਅੰਦਰੋਂ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ ਸੀ ਵੀ ਗੁਰੂ ਸਾਹਿਬ ਨੇ ਕਾਰਜ ਕਰ ਦਿੱਤਾ। ਕਹਿੰਦੇ ਉਹਨਾਂ ਨੇ ਕਿਹਾ ਵੀ ਜਿਹੜਾ ਮੂਹਰੇ ਥਾਂ ਨਾ ਤੁਸੀਂ ਕਾਫੀ ਟਾਈਮ ਤੋਂ ਮੰਗ ਰਹੇ ਹੋ, ਕਹਿੰਦੇ ਵੀ ਮੈਂ ਉਹ ਦੇਣ ਲਈ ਤਿਆਰ ਹਾਂ। ਕਹਿੰਦੇ ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਵੀ ਤੁਸੀਂ ਵੀ ਇਸ ਚੀਜ਼ ਲਈ ਹਾਮੀ ਭਰੀ। ਕਹਿੰਦੇ ਹੁਣ ਮੈਂ ਇੱਕ ਬੇਨਤੀ ਤੁਹਾਡੇ ਵੀ ਅੱਗੇ ਹੋਰ ਕਰਦਾ ਵੀ ਮੈਨੂੰ ਇਹ ਜ਼ਰੂਰ ਦੱਸਿਓ, ਜਿਹੜੇ ਨਾ ਦੇਖੋ ਇੱਕ ਮਹਾਂਪੁਰਸ਼ ਹੁੰਦੇ ਆ ਉਹਨਾਂ 'ਚ ਨਿਮਰਤਾ ਬੜੀ ਹੁੰਦੀ ਆ, ਉਹ ਬੜੇ ਨੀਵੇਂ ਹੋ ਕੇ ਜਿਹੜਾ ਹੈਗਾ ਹਰ ਗੱਲ ਕਰਦੇ ਨੇ ਬੜਾ ਪਿਆਰ ਨਾਲ। ਤਾਂ ਕਹਿੰਦੇ ਵੀ ਮੈਨੂੰ ਇੱਕ ਗੱਲ ਦਾ ਜਵਾਬ ਜ਼ਰੂਰ ਦਿਓ। ਕਹਿੰਦੇ ਵੀ ਅਸੀਂ ਇੱਕ ਸਾਲ ਤੋਂ ਉੱਪਰ ਹੋ ਗਿਆ ਆਪਣੇ ਜੋੜੇ ਘਸਾਉਂਦਿਆਂ ਨੂੰ, ਮੇਰੇ ਕਾਫੀ ਬੰਦੇ ਤੁਹਾਡੇ ਕੋਲ ਗਏ ਵੀ, ਪਰ ਤੁਸੀਂ ਕਦੇ ਮੰਨੇ ਨਹੀਂ, ਪਰ ਅੱਜ ਇਹੋ ਜਿਹਾ ਕੀ ਹੋਇਆ ਵੀ ਜਿਹੜਾ ਤੁਸੀਂ ਆਪ ਚੱਲ ਕੇ ਆਏ ਤੇ ਤੁਸੀਂ ਕਿਹਾ ਵੀ ਮੈਂ ਉਹ ਥਾਂ ਦੇਣ ਲਈ ਤਿਆਰ ਹਾਂ। ਕਹਿੰਦੇ ਨਾ ਉਹਨਾਂ ਨੇ ਦੱਸਿਆ, ਕਹਿੰਦੇ ਮੈਨੂੰ ਅੰਮ੍ਰਿਤ ਵੇਲੇ ਨਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪਨੇ ਦੇ ਵਿੱਚ ਦਰਸ਼ਨ ਹੋਏ। ਕਹਿੰਦੇ ਉਹਨਾਂ ਨੇ ਮੈਨੂੰ ਹੁਕਮ ਕੀਤਾ, ਕਹਿੰਦੇ ਵੀ ਹਿੰਦੂ ਧਰਮ ਦਾ ਜੋ ਸੁਆਮੀ ਹੈ ਵੀ ਉਹ ਤੇਰੇ ਤੋਂ ਜਗ੍ਹਾ ਮੰਗ ਰਹੇ ਨੇ, ਰਸਤਾ ਕਿਉਂ ਨਹੀਂ ਤੂੰ ਦੇ ਰਿਹਾ? ਕਹਿੰਦੇ ਉਹਨਾਂ ਨੇ ਕਾਰਜ ਤਾਂ ਚੰਗੇ ਹੀ ਕਰਨੇ ਆ ਨਾ, ਉਹਨਾਂ ਨੇ ਧਰਮ ਦੇ ਹੀ ਕਾਰਜ ਕਰਨੇ ਆ, ਇੱਕ ਚੰਗੇ ਕਾਰਜ ਦੇ ਵਿੱਚ ਤੂੰ ਕਿਉਂ ਰੁਕਾਵਟ ਬਣਾ ਰਿਹਾ ਹੈ?
ਤੇ ਕਹਿੰਦੇ ਮੈਨੂੰ ਉਸ ਤੋਂ ਬਾਅਦ ਇੱਕਦਮ ਅੱਖ ਖੁੱਲ੍ਹ ਗਈ। ਕਹਿੰਦੇ ਫਿਰ ਮੈਂ ਬਸ ਉਦੋਂ ਤੋਂ ਇਹੀ ਸੋਚ ਰਿਹਾ ਸੀ ਵੀ ਕਦ ਨੌ ਵੱਜਣ ਤੇ ਕਦ ਮੈਂ ਤੁਹਾਡੇ ਕੋਲ ਆ ਕੇ ਜਿਹੜਾ ਹੈਗਾ ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰ ਸਕਾਂ। ਕਹਿੰਦੇ ਮੈਨੂੰ ਅੰਦਰੋਂ ਇੰਨੀ ਤੜਫਣਾ ਲੱਗੀ ਹੋਈ ਸੀ ਵੀ ਕਿਤੇ ਮੈਥੋਂ ਗਲਤੀ ਨਾਲ ਵੀ ਗੁਰੂ ਸਾਹਿਬ ਦੇ ਹੁਕਮ ਦਾ ਨਿਰਾਦਰ ਨਾ ਹੋ ਜਾਵੇ। ਕਹਿੰਦੇ ਫਿਰ ਉਸਨੇ ਉਹ ਥਾਂ ਜਿੰਨੀ ਕੀਮਤ ਅਸੀਂ ਦੇ ਰਹੇ ਸੀ ਵਧਾ ਕੇ ਓਨੀ ਚ ਵੀ ਨਹੀਂ, ਬਲਕਿ ਬਹੁਤ ਹੀ ਘੱਟ ਕੀਮਤ ਦੇ ਵਿੱਚ ਹੀ ਸਾਨੂੰ ਉਹ ਜਗ੍ਹਾ ਦੇ ਦਿੱਤੀ। ਜਿਹੜਾ ਉਹਦਾ ਨਾਰਮਲ ਰੇਟ ਸੀ ਥਾਂ ਦਾ, ਉਨੀ ਸਾਨੂੰ ਉਹ ਜਗ੍ਹਾ ਦੇ ਦਿੱਤੀ। ਕਹਿੰਦੇ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਰੌਣਕ ਲੱਗੀ ਹੋਈ ਆ। ਹੁਣ ਇੱਥੇ ਸਾਨੂੰ ਇੱਕ ਚੀਜ਼ ਸਮਝਣ ਦੀ ਲੋੜ ਹੈ ਵੀ ਜਦੋਂ ਅਸੀਂ gurbani ਜਪਦੇ ਆ ਨਾ, ਸਾਡੇ ਮਨ ਅੰਦਰ ਬਹੁਤ ਤਰ੍ਹਾਂ ਦੇ ਸਵਾਲ ਉੱਠਦੇ ਨੇ ਵੀ ਕਾਰਜ ਹੋਵੇਗਾ ਕਿ ਨਹੀਂ ਹੋਵੇਗਾ, ਕਦੋਂ ਹੋਵੇਗਾ। ਆਪਾਂ ਇਹਨਾਂ ਚੀਜ਼ਾਂ ਤੇ ਧਿਆਨ ਫੋਕਸ ਰੱਖਦੇ ਆ ਤੇ ਇਹਦੇ ਕਰਕੇ ਆਪਣਾ ਧਿਆਨ ਕਿੱਥੇ ਨਹੀਂ ਟਿਕਦਾ, ਗੁਰੂ ਦੇ ਚਰਨਾਂ 'ਚ ਨਹੀਂ ਟਿਕਦਾ, gurbani 'ਚ ਨਹੀਂ ਟਿਕਦਾ। ਜਿਹੜਾ ਉਹ ਸਕੂਨ ਬਾਣੀ ਜਪਣ ਨਾਲ ਮਿਲਣਾ, ਉਹ ਨਹੀਂ ਮਿਲ ਪਾਉਂਦਾ। ਸੋ ਆਪਾਂ ਆਪਣਾ ਧਿਆਨ ਇਹਨਾਂ ਚੀਜ਼ਾਂ ਤੋਂ ਹਟਾ ਕੇ ਅਗਰ ਇੱਧਰ ਲਗਾਈਏ ਨਾ ਪੂਰਨ ਤੌਰ ਤੇ, ਤੇ ਵਿਸ਼ਵਾਸ ਰੱਖੀਏ ਵੀ ਜੇ ਕਾਰਜ ਅੱਜ ਨਹੀਂ ਹੋਇਆ ਨਾ ਤਾਂ ਕੋਈ ਗੱਲ ਨਹੀਂ, ਅੱਗੇ ਜਾ ਕੇ ਹੋ ਜਾਏਗਾ, ਜਦੋਂ ਗੁਰੂ ਸਾਹਿਬ ਦਾ ਹੁਕਮ ਹੋਵੇਗਾ ਜ਼ਰੂਰ ਹੋ ਜਾਵੇਗਾ। ਦੇਖੋ, ਇੱਕ ਚੀਜ਼ ਸਮਝਣ ਦੀ ਹੋਰ ਲੋੜ ਹੈ, ਪਰਮਾਤਮਾ ਉਹ ਨਹੀਂ ਦਿੰਦੇ ਜੋ ਅਸੀਂ ਮੰਗਦੇ ਹਾਂ, ਜੋ ਸਾਨੂੰ ਸਹੀ ਲੱਗਦਾ। ਗੁਰੂ ਸਾਹਿਬ ਉਹ ਦਿੰਦੇ ਨੇ ਜੋ ਸਾਡੇ ਵਾਸਤੇ ਸਹੀ ਹੁੰਦਾ। ਪਰਮਾਤਮਾ ਕਦੇ ਵੀ ਆਪਣੇ ਸੇਵਕਾਂ ਦਾ, ਆਪਣੇ ਪਿਆਰਿਆਂ ਦਾ, ਆਪਣੇ ਬੱਚਿਆਂ ਦਾ ਕਦੇ ਵੀ ਬੁਰਾ ਨਹੀਂ ਕਰਦੇ, ਹਮੇਸ਼ਾ ਉਹਨੂੰ ਚੰਗਾ ਹੀ ਦਿੰਦੇ ਨੇ। ਉਸ ਜਿੰਨੀ ਉਹਦੀ ਉਮੀਦ ਹੁੰਦੀ ਹੈ ਉਸ ਤੋਂ ਵੱਧ ਕੇ ਹੀ ਦਿੰਦੇ ਨੇ। ਸੋ ਵਿਸ਼ਵਾਸ ਰੱਖੋ, ਪੂਰੀ ਭਾਵਨਾ ਰੱਖੋ, gurbani ਚਾਹੇ ਜਿਹੜੀ ਮਰਜ਼ੀ ਜਪ ਲਓ, ਬਸ ਵਿਸ਼ਵਾਸ ਰੱਖੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।